ਸਾਲ ਸਾਹਿਬ ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੋਬ ਦੇ ਵਿੱਚ 3 6 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ 'ਚ 92 ਨੰਬਰ ਐਫ ਆਈ ਆਰ ਐਕਸਟਰੂਸ਼ਨ ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ 'ਚ ਇੱਕ ਅਕਿਊਜ਼ਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀ ਯੋਦਾ ਦਾ ਛੋਟੇ ਪੁੱਤਰ ਵੈਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾਂਨੇ ਕਲਾ ਨੂੰ ਉਸ 'ਤੇ ਫਾਇਰਿੰਗ ਕੀਤੀ ਚੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸਕੈਂਡੈਂਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਅਸੀਂ ਇਹਨਾਂ ਨੂੰ ਟਰੈਕ ਵੀ ਕਰਦੇ ਸੀ ਬੜੇ ਕਾਫੀ ਜਗ੍ਹਾ ਤੋਂ ਉਹ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨਹੀਂ ਆਣਾ ਹੈ। ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਇੱਥੇ ਨਾਕੇਬੰਦੀ ਸੀ ਕਿ ਇੱਥੇ ਇਹਨੇ ਆਣ ਕੇ ਜੇ ਪੁਲਿਸ ਪੱਟੀ ਤਫੜੀ ਜਿੱਤੀ ਸੀ। ਕਿੰਨੇ ਪਰ ਦੇ ਦੇਖੋ ਇਹਦੇ ਚ ਬਾਕੀ ਸਾਰੀ ਸਟੇਸੀ ਅਸਰਟੇਨ ਕਰ ਰਹੇ ਹਾਂਗੇ। ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਮੌਂਟਡ ਸੀ ਆ 92 ਨੰਬਰ ਦਾ ਫਾਈਲ ਜਿਹੜਾ ਹੈਗਾ ਕਲਾ ਨਾਮ ਵੀ ਮਸੀ ਹੈਗਾ। विलेज अटारी है घूमन कला का रहने वाला है एंड ये तो एक वैपन भी फरामद हो इस तो अलावा जो बाइक भी फरामद हुई है बाकी असि प्रोसीस कर रहे हैं कि भाई यदा की तो देखो वो सारी चीज़ अभी देख रहे हैं एज ऑफ नाउ जरा जरा सा क्योंकि इनिशियली एक्सचेंज ऑफ फायर होया पुलिस पार्टी से फायर किया ਉਹ ਉਹ ਸਰ ਅਭੀ ਜਦੋਂ ਆਪਣਾ ਉਹ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਚੇਟੈਂਡ ਕਰਦੇ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ ਸਪਾਇਰ ਕਿਨੇ ਕਿਤੇ ਵੀ ਹੈ ਹ ਇਹ ਕਿਨੇ ਨਹੀਂ ਇਹ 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 ਦੇ ਵੱਲੋਂ ਜਿਹੜਾ ਇਹ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ ਉਸ ਵੱਲ ਤੇਰੀ ਤੇ ਕਿਤੇ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆਰਡ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਓ ਮੇਨ ਸਰ ਇਹ ਉਹਦੇ ਜੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਊ ਦੇਖੋ ਬੜਾਈ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਊ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਤੈਨੂੰ ਅਜੀ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਇਹਦੀ ਪੁੱਛਕਿਛ ਕਰਕੇ ਫਿਰ ਅੱਗੇ ਰੋਪੰਦਾ ਇਨਵੈਸਟ ਪੁਲਿਸ ਕਿੰਨੀ ਲੱਗੋ ਲੱਖ ਸ਼ੋਟ ਇਹਦੇ ਲੱਖ ਸ਼ੋਟ ਬੋਲੀ ਲੱਗਦੀ